ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ? ਦਮ ਆਇਆ ਅੱਜ ਇੰਨਾ ਹੈ। ਮਿਰਤ ਮੰਡਲ ਜਗ ਸਾਜਿਆ, ਜਿਉ ਬਾਲੂ ਕਰ ਭਾਰ, ਬਿਨਸਤ ਬਾਰ ਨ ਲਾਗੀ, ਜਿਉ ਕਾਗਦ ਬੁੰਦਾਰ। ਅੱਜ ਨੂੰ ਸਮਝਣਾ ਪਏਗਾ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਸਾਡੇ ਕਿਰਦਾਰ ਤੋਂ ਸਰਦਾਰ ਬਣਨਾ ਸੀ। ਇੱਕ ਇੱਕ ਕਦਮ ਤੋਂ ਪ੍ਰਚਾਰ ਹੋਣਾ ਸੀ, ਸੰਚਾਰ ਹੋਣਾ ਸੀ। ਸੋ ਮਲਕਤ ਮੌਤ ਜਾ ਆਵਸੀ, ਸਭ ਦਰਵਾਜ਼ੇ ਭੰਨ। ਸੋ ਕੁਦਰਤ ਨੂੰ ਸਮਝਣਾ ਪਏਗਾ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਕੀ ਪ੍ਰਾਪਤ ਕਰਨਾ ਹੈ, ਦੇਹੀ 'ਚ ਮਿਲੇਗਾ। ਸੋ ਗੁਰਬਾਣੀ ਸਾਰੇ ਸੰਸਾਰ ਨੂੰ ਤਾਰਨ ਦੀ ਗੱਲ ਕਰਦੀ ਹੈ, ਭਵਜਲ ਤੋਂ ਤਾਰਨ ਦੀ ਗੱਲ ਕਰਦੀ ਹੈ। ਜਿਹੜੀ ਬਾਜ਼ਾਰ 'ਚ ਚੀਜ਼ ਦੀ ਲੋੜ ਨਹੀਂ ਹੁੰਦੀ, ਢੇਰ ਲੱਗ ਜਾਂਦਾ ਹੈ, ਹੌਲੀ ਹੌਲੀ ਬਾਜ਼ਾਰ 'ਚੋਂ ਖਤਮ ਹੋ ਜਾਂਦੀ ਹੈ। ਅੱਛਾ, ਅੱਜ ਨਾਲ ਚੱਲਣਾ ਪਏਗਾ, ਆਪਣੇ ਆਪ ਨੂੰ ਸਮਝਣਾ ਪਏਗਾ। ਸ਼ਬਦ ਸਭ ਤੋਂ ਵੱਡਾ ਹਥਿਆਰ ਹੈ। ਅੱਛਾ, ਸੋ ਤੂੰ ਕੁਰਸੀ ਤੇ ਬਹਿ ਕੇ ਵੇਖ ਲੈ, ਤੂੰ ਰਾਜਾ ਬਣ ਕੇ ਦੇਖ ਲੈ। ਠੀਕ ਹੈ, ਧਰਮ ਵੱਖਰਾ ਸੀ, ਰਾਜਨੀਤੀ ਵੱਖਰੀ ਸੀ। ਅੱਛਾ, ਝੂਠ ਝੂਠ ਹੈ, ਸੱਚ ਸੱਚ ਹੈ। ਸਾਰਾ ਖੇਲ ਉਹਦਾ ਹੈ। ਆਪ ਹੀ ਹੈ ਬੀਜ ਰੂਪ, ਆਪ ਹੀ ਜੜ ਰੂਪ ਹੈ, ਆਪ ਹੀ ਤਣਾ ਰੂਪ ਹੈ, ਆਪ ਹੀ ਫੁੱਲ ਹੈ, ਆਪ ਹੀ ਫਲ ਹੈ, ਆਪ ਹੀ ਮਿੱਟੀ ਹੈ। ਸਭ ਕੁਛ ਆਪ ਹੈ, ਬੀਜ ਦੇ ਵਿੱਚ ਛੁਪਿਆ ਹੋਇਆ ਹੈ। ਅੱਛਾ, ਤਰਕੁਟੀ ਖੋਲ੍ਹਣੀ ਪਏਗੀ, ਪਰਮਾਨੰਦ ਸੱਚਖੰਡ 'ਚ ਜਾਣਾ ਪਏਗਾ। ਚੌਥੇ ਪਦ ਦਾ ਗਿਆਨ ਹੈ, ਵਿਰਲਾ ਸਮਝੇਗਾ ਜੀ।
ਸਾਰੀ ਸਿੱਖਿਆ ਮੇਰੇ ਵਾਸਤੇ ਆ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਬਾਰ 'ਚ ਜਾਰੀ ਹੈ, ਨਿਜ ਘਰ ਆਉਣਾ ਪਏਗਾ। ਸੋ ਪਾਪੀ ਨੂੰ ਪਾਪ ਪਿਆਰਾ ਲੱਗਦਾ ਹੈ। ਰੜਾਵੈ, ਬਿਲਲਾਵੈ, ਨਿੰਦਕੈ। ਅੱਛਾ, ਜੋ ਬੀਜਣਾ ਹੈ ਵੱਢਣਾ ਪਏਗਾ, ਆਪਣਾ ਕੀਤਾ ਪਾਣਾ ਪਏਗਾ। ਸੋ ਤੂੰ ਕਹਿੰਦੇ ਰੋੜਾ ਬਣ ਜਾ, ਭਗਤ ਕਬੀਰ ਜੀ ਕਹਿੰਦੇ, ਅੱਛਾ, ਸਾਰੇ ਕੰਮ 'ਚ ਰੋੜਾ ਹੀ ਹਾਂ, ਜਿਹੜੇ ਕੰਮ 'ਚ ਖੜ੍ਹੇ ਹਾਂ ਅਸੀਂ। ਚੰਗੇ ਕੰਮਾਂ ਲਈ ਸੁਸਰੀ, ਮਾੜੇ ਕੰਮਾਂ ਲਈ ਅਸੀਂ ਸ਼ੇਰ ਹਾਂ, ਰੋੜਾ ਬਣਦੇ ਹਾਂ। ਅੱਛਾ, ਪੱਥਰ ਬਣਦੇ ਹਾਂ। ਕਹਿੰਦੇ ਮੱਛੀ ਪੱਥਰ ਚੱਟ ਕੇ ਆਉਂਦੀ। ਅੱਛਾ, ਸੋ ਫ੍ਰੀ 'ਚ ਗਿਆਨ ਨਹੀਂ ਮਿਲਣਾ, ਮੁੱਲ ਮਿਲੇਗਾ, ਕੁਛ ਗਵਾਚੇਗਾ, ਕੁਛ ਪ੍ਰਾਪਤ ਕਰਨ ਲਈ ਕੁਛ ਖੋਣਾ ਪਏਗਾ। ਇੱਕ ਇੱਕ ਮਿੰਟ ਸਕਿੰਟ ਚੱਲ ਰਿਹਾ ਹੈ। ਅੱਛਾ, ਸਮਾਂ ਕਹਿੰਦਾ ਮੈਂ ਕਿਸੇ ਨੂੰ ਸਮਾਂ ਨਹੀਂ ਦਿੰਦਾ, ਮੈਂ ਚੱਲਣਾ ਜਾਣਦਾ ਹਾਂ। ਮੈਂ ਗੁਰੂ, ਪੀਰ, ਅਵਤਾਰ, ਔਲੀਏ, ਭਗਤਾ, ਸੂਰਬੀਰ, ਕਿਸੇ ਨੂੰ ਨਹੀਂ ਮੈਂ ਬਖਸ਼ਦਾ। ਅੱਛਾ, ਜਦੋਂ ਮੌਤ ਸਿਰ ਤੇ ਹੋਏ, ਕੋਈ ਵੀ ਅਸੀਂ ਗਲਤ ਕੰਮ ਨਹੀਂ ਕਰਦੇ। ਮਰਨ ਭੁੱਲਿਆ, ਮਰਨ ਦੀਆਂ ਗੱਲਾਂ ਕਰੋ ਨਾ, ਠੀਕ ਹੈ, ਕੋਈ ਨਹੀਂ ਪ੍ਰਵਾਨ ਕਰਦਾ ਸੱਚ ਨੂੰ। ਅੱਛਾ, ਕਹਿੰਦਾ ਰੋੜਾ ਬਣ ਜਾ, ਪੱਥਰ ਬਣ ਜਾ। ਠੀਕ ਹੈ, ਦਿਲਾਂ ਦੀ ਹਾਕ ਦਿਲ ਜਾਣਨਗੇ। ਜੇ ਪੱਥਰ ਵਰਗਾ ਤੇਰਾ ਦਿਲ ਹੈ, ਦੂਸਰੇ ਦਾ ਵੀ ਪੱਥਰ ਵਰਗਾ ਹੀ ਹੋਏਗਾ। ਦੁਸ਼ਮਣ ਨੂੰ ਕਮਜ਼ੋਰ ਨਾ ਸਮਝ। ਅੱਛਾ, ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਠੀਕ ਹੈ, ਸੋਚ ਹੀ ਸਾਡਾ ਸਰੀਰ ਦਾ ਡਰਾਈਵਰ ਹੈ, ਇਹੀ ਸਰੀਰ ਨੂੰ ਚਲਾਉਂਦਾ ਹੈ। ਦਿਲ ਕੰਡਕਟਰ ਹੈ, ਦਿਲ 'ਚ ਰੱਬ ਵਸ ਰਿਹਾ ਹੈ। ਖੋਪਰੀ, ਇੱਥੇ ਸ਼ੈਤਾਨ ਬੈਠਾ ਹੈ। ਨੀਵੇਂ ਪਾਸੇ ਪਾਣੀ ਆਪਣੇ ਆਪ ਜਾਂਦਾ ਹੈ, ਪਰ ਕੁਦਰਤ ਨੂੰ ਸਮਝਣਾ ਪਏਗਾ, ਉਹਦਾ ਵੱਡਾ ਖੇਲ ਚੱਲ ਰਿਹਾ ਹੈ। ਧਰਮੀ ਬਣਨਾ ਪਏਗਾ, ਅਸੀਂ ਧਰਮ ਨਹੀਂ। ਸਾਰੇ ਮਨੁੱਖ ਜਾਤ ਦਾ ਇੱਕੋ ਹੀ ਧਰਮ ਹੈ। ਧਰਮ ਛੱਡ ਕੇ ਸਾਨੂੰ ਪਾਪ ਪਿਆਰੇ ਲੱਗਣਗੇ, ਫਿਰ ਪਾਣੀ ਬਿਨ ਪਾਣੀ ਤੋਂ ਡੁੱਬ ਜਾਂਗੇ। ਕਹਿੰਦੇ ਖੇਹ ਬਣ ਜਾ। ਆਂਹਦਾ ਮੈਂ ਜੀ ਧੂੜ ਹਾਂ। ਅੱਛਾ, ਕਿਸੇ ਨਾਲ ਦੋਸਤੀ ਪਾ ਕੇ ਫਿਰ ਪਤਾ ਲੱਗੇਗਾ ਧੂੜ ਹੈ ਜਾਂ ਸਿਰ ਤੇ ਸੁਆਹ ਪੈਂਦੀ ਹੈ। ਅੱਛਾ, ਜਿਹੜਾ ਗਲੀ ਦਾ ਕੱਖ ਕਦੀ ਨਹੀਂ ਨਾ ਉੱਡਿਆ, ਪਿਆ ਹੈ ਕਦੇ ਦਾ, ਜਦੋਂ ਹਨੇਰੀ ਹਵਾ ਆਉਂਦੀ ਆ, ਉਹ ਵੀ ਸਿਰ 'ਚ ਪੈਂਦਾ ਹੈ। ਅੱਛਾ, ਜਿਹੜਾ ਤੇਰਾ ਵਿਰੋਧੀ ਨਹੀਂ, ਜਿਹੜਾ ਮਿੱਤਰ ਹੁੰਦਾ, ਉਹ ਵੀ ਵਿਰੋਧੀ ਬਣ ਜਾਂਦਾ ਹੈ। ਸਮਾਂ ਬਦਲ ਜਾਂਦਾ ਹੈ। ਜਦੋਂ ਸੋਚ ਬਦਲੇਗੀ, ਸਮਾਂ ਵੀ ਬਦਲ ਜਾਏਗਾ। ਸਾਰੇ ਤੇਰੇ ਕਾਰਜ ਰਾਸ ਹੋਣ ਲੱਗ ਪੈਣਗੇ। ਤੇਰੀ ਸੋਚ ਵਰਗਾ ਤੈਨੂੰ ਮਿਲ ਜਾਏਗਾ ਜੀ। 1 ਕੱਟ 84 ਲੱਖ ਜੂਨ ਸਾਨੂੰ ਬੰਦਿਆਂ ਨੂੰ ਸਮਝਾਉਣ ਲਈ ਬਣਾਈ ਹੈ। ਕਹਿੰਦੇ ਖੇਹ ਵੀ ਸਰੀਰ ਨੂੰ ਗੰਦਾ ਕਰਦੀ ਹੈ। ਅੱਛਾ, ਕਈਆਂ ਦੇ ਸਿਰ 'ਚ ਪੈਂਦੀ ਹੈ, ਮੈਲਾ ਕਰਦੀ ਹੈ। ਤੂੰ ਪਾਣੀ ਵਰਗਾ ਹੋ ਜਾ। ਅੱਛਾ, ਪਾਣੀ ਨਿਰਮਲ ਹੈ? ਹਾਂ, ਠੀਕ ਹੈ। ਬਾਹਰੋਂ ਧੋਤੀ ਦੇਹੀ ਨਹੀਂ ਸ਼ੁੱਧ ਹੋਣਾ। ਠੀਕ ਹੈ, ਹੱਥ ਧੋਤਿਆਂ ਹੱਥ ਸਾਫ਼ ਹੋ ਜਾਣਗੇ, ਸ਼ੁੱਧ ਨਹੀਂ ਹੋਣੇ। ਕਿਵੇਂ ਧੋ ਲਏਗਾ ਮਿੱਟੀ ਨੂੰ? ਠੀਕ ਹੈ। ਇਹ ਪੰਜਾਂ ਤੱਤਾਂ ਦਾ ਖੇਲ ਸੀ। ਜੇ ਮਿੱਟੀ ਨਾ ਹੋਈ, ਘੁਮਿਆਰ ਕਿਵੇਂ ਘੜਾ ਬਣਾ ਲਏਗਾ? ਠੀਕ ਹੈ, ਪਾਣੀ ਵੀ ਚਾਹੀਦਾ ਹੈ। ਜੇ ਅੱਗ ਨਾ ਹੋਈ, ਕਿਵੇਂ ਘੜਾ ਪੱਕਾ ਹੋਏਗਾ? ਨਹੀਂ। ਇਹ ਪੰਜਾਂ ਤੱਤਾਂ ਦਾ ਸਾਰਾ ਖੇਲ ਹੈ। ਜੇ ਚੱਕ ਨਾ ਹੋਇਆ, ਮਿੱਟੀ ਵੀ ਹੋਈ, ਪਾਣੀ ਵੀ ਹੋਇਆ, ਚੱਕ ਹੋਇਆ ਨਹੀਂ, ਘੁਮਿਆਰ ਕਿਵੇਂ ਘੜਾ ਘੜੇਗਾ? ਜੇ ਚੱਕ ਹੋਇਆ, ਅਕਲ ਨਹੀਂ, ਨਹੀਂ ਇਹ ਭਾਂਡੇ ਸਾਜੇ ਜਾਣੇ। ਸਿਰਜਣਹਾਰ ਹੋਰ ਹੈ, ਰਚਨਹਾਰ ਹੋਰ ਹੈ, ਸਾਰਾ ਖੇਲ ਇੱਕ ਹੀ ਹੈ। ਚੌਥੇ ਪਦ ਦਾ ਗਿਆਨ ਹੈ, ਰਜੋ ਤਮੋ ਸਤੋ, ਈੜਾ ਪਿੰਗਲਾ ਸੁਖਮਨਾ। ਅੰਦਰਲੀ ਅੱਖ ਵੇਖੇਗੀ, ਬਿਨ ਅੱਖਾਂ ਤੋਂ, ਬਿਨ ਕੰਨਾਂ ਤੋਂ ਸੁਣਨਾ ਪਏਗਾ। ਅੰਦਰ ਹੈ ਸਾਰੇ ਭੰਡਾਰੇ, ਸਰੀਰ 'ਚ ਹੰਦੇਈ 'ਚ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਪਾਣੀ ਕਹਿੰਦੇ ਆ ਕਦੇ ਤੱਤਾ ਹੁੰਦਾ ਹੈ, ਕਦੀ ਠੰਡਾ ਹੁੰਦਾ ਹੈ, ਕਦੀ ਭਾਫ ਬਣਦਾ, ਕਦੀ ਬਰਫ਼ ਬਣਦਾ ਹੈ। ਇਹ ਦੁੱਖ ਦਿੰਦਾ ਹੈ। ਤੂੰ ਭਗਵਾਨ ਵਰਗੇ ਹੀ ਹੋ ਜਾ, ਅੱਲਾ ਵਰਗੇ ਹੀ ਹੋ ਜਾ। ਉਹ ਵੱਡੇ ਦਿਲ ਵਾਲਾ ਹੈ, ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਅਸਮਾਨ 'ਚ ਧਰਤੀ ਗੋਲ ਹੈ, ਸਭ ਰੋਲ ਹੈ। ਇਹ ਰੋਣਾ ਟੋਣਾ ਛੱਡ ਕੇ, ਇਹ ਮਨ ਦੀ ਕਲਪਨਾ ਛੱਡ ਕੇ ਤੂੰ ਟੁਰ। ਮਨ 'ਚ ਹੀ ਖਜ਼ਾਨੇ ਹਨ, ਮਨ ਨੂੰ ਖੋਲ੍ਹਣਾ ਪਏਗਾ। ਤਨ ਮਨ ਤਨ, ਤਨ ਦੇ ਅਸੀਂ ਰੋਗ ਬਹੁਤ ਸੀ। ਅੱਛਾ, ਮਨ ਦਾ ਰੋਗੀ ਹਾਂ ਅਸੀਂ ਸਾਰੇ। ਇਹ ਧਨ ਚਾਹੀਦਾ ਸੀ, ਮਾਇਆ ਚਾਹੀਦੀ ਸੀ, ਇਹ ਵਰਤਣ ਵਾਸਤੇ ਸੀ, ਚੀਜ਼ਾਂ ਵਰਤਣ ਵਾਸਤੇ ਹਨ, ਪਰਮੇਸ਼ਰ ਨੇ ਦਿੱਤੀਆਂ। ਠੀਕ ਹੈ, ਸਾਰਿਆਂ ਨੂੰ ਆਜ਼ਾਦੀ ਹੈ, ਜਿਵੇਂ ਜੀਣਾ ਹੈ ਜੀਓ ਜੀ।
ਜੇ ਅੱਜ ਹਲ, ਪੰਜਾਲੀ, ਬਲਦ, ਮੁੰਨੀ ਨਹੀਂ, ਇਹਦਾ ਜ਼ਮਾਨਾ ਬਦਲ ਗਿਆ। ਨਹੀਂ, ਇਹ ਮਿਟ ਜਾਣਗੇ ਹੌਲੀ ਹੌਲੀ ਨਾਮ। ਅੱਛਾ, ਤੂੰ ਅੱਜ ਨਾਲ ਚੱਲ, ਸਮੇਂ ਨੂੰ ਸੰਭਾਲ। ਜਿਹੜੀ ਚੀਜ਼ ਪ੍ਰਗਟ ਹੁੰਦੀ ਹੈ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਪ੍ਰਗਟ ਹੋਏਗੀ। ਦਾਸ ਦੀ ਖੋਜ ਹੈ। ਬਾਜ਼ਾਰ 'ਚ ਅਸੀਂ ਸਾਰੇ ਗਾਹਕ ਹਾਂ। ਅੱਛਾ, ਜਦੋਂ ਧੋਤੀ ਬੰਨ੍ਹੀ ਪਹਿਲੋਂ, ਕੁੜਤਾ ਪਜਾਮਾ ਜਾਂ ਲੱਕ ਦੀ ਬੰਨ੍ਹੀ, ਜਿਹੜਾ ਬੰਦਾ ਜੰਗ 'ਚ ਖੇਲ ਰਿਹਾ ਹੈ, ਜੰਗ 'ਚ ਲੜ ਰਿਹਾ ਹੈ, ਉਹਨੂੰ ਪਤਾ ਧੋਤੀ ਖੁੱਲ੍ਹ ਜਾਂਦੀ ਹੈ। ਸਭ ਤੋਂ ਅਸੀਂ ਬੁਰਾ ਮੰਨਦੇ ਹਾਂ ਆਪਣਾ ਨੰਗਾਪਣ। ਅੱਛਾ, ਫਿਰ ਅਸੀਂ ਕਛਹਿਰਾ ਪਾਣਾ ਸਮਝਿਆ। ਅੱਛਾ, ਫਿਰ ਹਥਿਆਰ ਚਾਹੀਦੀ ਸੀ, ਢਾਲ ਚਾਹੀਦੀ ਸੀ, ਅਗਲਾ ਵਾਰ ਕਰਦਾ, ਢਾਲ ਨਾਲ ਰੋਕਣਾ ਪਿਆ। ਠੀਕ ਹੈ। ਫਿਰ ਅਗਲਾ ਸ੍ਰੀ ਸਾਹਿਬ ਨਾਲ ਗੁੱਟ ਲਾ ਦਿੰਦਾ ਸੀ। ਅਸੀਂ ਕੜਾ ਪਾਣਾ ਸਿੱਖ ਲਿਆ, ਕੜੇ ਪਾਣੇ ਸਿੱਖ ਲਏ। ਫਿਰ ਸਿਰ ਤੇ ਵਾਰ ਕਰਦਾ ਸੀ, ਅਸੀਂ ਸਿਰ ਦੀ ਸੁਰੱਖਿਆ ਲਈ ਇਹ ਚੱਕਰ ਚਿੰਨ੍ਹ, ਇਹ ਪਗੜੀ ਸਜਾਈ। ਅੱਛਾ, ਸਮੇਂ ਸਮੇਂ ਨਾਲ ਜਿਹੜੀ ਚੀਜ਼ ਦੀ ਲੋੜ ਹੈ, ਆਪੇ ਪ੍ਰਗਟ ਹੋਏਗੀ। ਅੱਜ ਸ਼ਬਦਾਂ ਦਾ ਵੱਡਾ ਹਥਿਆਰ ਹੈ, ਸਾਰਿਆਂ ਨੂੰ ਆਜ਼ਾਦੀ ਹੈ। ਠੀਕ ਹੈ, ਕੋਈ ਵਾਇਲੈਂਸ ਸੁਪਰੀਮ ਪਾਵਰ ਚਾਹੀਦੀ ਹੈ, ਜਿਹੜੀ ਸਾਰੇ ਸੰਸਾਰ ਨੂੰ ਚਲਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 2030 ਚ ਸੰਵਿਧਾਨ ਲਾਗੂ ਹੋਏਗਾ। ਇਹ ਸਾਨੂੰ ਚਿੰਤਾ ਚੋਂ ਕੱਢ ਸਕਦੇ ਹਨ। ਮਨ 'ਚ ਹੀ ਸਾਰੇ ਰੋਗ ਹਨ, ਫਿਰ ਸਰੀਰ 'ਚ ਬਾਅਦ 'ਚ ਆਉਂਦੇ ਹਨ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਤੂੰ ਰੋੜਾ ਨਾ ਬਣ ਕਿਸੇ ਦੇ ਕੰਮ 'ਚ, ਖੇਹ ਨਾ ਬਣ, ਪਾਣੀ ਵੀ ਨਾ ਬਣ, ਭਗਵਾਨ ਵਰਗਾ ਬਣਨਾ ਪਏਗਾ। ਚੌਥੇ ਪਦ ਦਾ ਗਿਆਨ ਆ ਬੈਠੇ 35 36, ਸੂਰਜ ਚੰਦਰਮਾ ਰਹੇ ਨਾ ਰਹੇ, ਧਰਤੀ ਰਹੇ ਨਾ ਰਹੇ, ਇਹਨਾਂ ਦਾ ਹਮੇਸ਼ਾ ਨਾਂ ਚਮਕਦਾ ਰਹੇਗਾ ਜੀ। ਘਾਲ ਕਮਾਈ ਕਰਨੀ ਪਏਗੀ, ਗੱਲਾਂ ਨਾਲ ਕੁਛ ਨਹੀਂ ਬਣਨਾ। ਪਾਣੀ ਪਾਣੀ ਕਰਿਆ, ਰੋਟੀ ਰੋਟੀ ਕਰਿਆ ਨਹੀਂ, ਪਿਆਸ ਨਹੀਂ ਬੁਝਣੀ। ਇਹ ਭੁੱਖ ਨਹੀਂ ਪੂਰੀ ਹੋਣੀ। ਇੱਕ ਭੁੱਖ ਹੈ, ਇੱਕ ਲੋੜ ਹੈ। ਸਾਡੇ ਵੱਡੇ ਪੇਟ ਹੋ ਗਏ ਜੀ। ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਭਗਤ ਵਿਰਲੇ ਹਨ, ਗੁਰੂ ਸਾਹਿਬਾਨ ਨੇ ਪੂਰਨੇ ਪਾਏ ਹਨ।
ਜੋ ਸੱਚ ਹੈ, ਉਹ ਸੱਚ ਹੈ, ਉਹਨੂੰ ਕੋਈ ਆਸਰੇ ਦੀ ਲੋੜ ਨਹੀਂ। ਲੋਕਾਂ ਨੂੰ ਅਸੀਂ ਵਿਖਾਉਂਦੇ ਹਾਂ ਸਾਡੇ ਗੁਰੂ ਸਾਹਿਬਾਨ ਵੱਡੇ ਨਹੀਂ। ਮੇਰੇ ਕਿਰਦਾਰ ਤੋਂ, ਮੇਰੇ ਵਿਹਾਰ ਤੋਂ, ਮੇਰੇ ਸੰਸਕਾਰਾਂ ਤੋਂ ਸਭ ਕੁਝ ਪਤਾ ਲੱਗੇਗਾ, ਮੇਰੇ ਬੋਲਿਆਂ ਤੋਂ ਪਤਾ ਲੱਗੇਗਾ ਜੀ। ਵੱਡਾ ਆਇਆ ਹੋਇਆ ਹੈ ਅੰਦਰ ਹੀ ਪਰਮੇਸ਼ਰ, ਅਸੀਂ ਬਾਹਰੋਂ ਲੱਭਦੇ ਹਾਂ ਨਹੀਂ। ਇਹ ਗਿਆਨ ਦੀ ਬੱਤੀ ਜਗਾ ਲੈ, ਗਿਆਨ ਦਾ ਦੀਵਾ ਜਗਾ ਲੈ, ਹਨੇਰੇ 'ਚ ਟੱਕਰਾਂ ਮਾਰ ਰਹੇ ਹਾਂ ਜੀ। ਵਾਟ ਲੰਮੀ ਹੈ ਨਹੀਂ ਜੀ। ਕੋਟ ਕੋਟ ਪ੍ਰਣਾਮ ਹੈ ਬਾਬਾ ਅਜੀਤ ਸਿੰਘ ਸਾਹਿਬਜ਼ਾਦਾ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਹਰ ਮੈਦਾਨੇ ਫਤਿਹ ਕੀਤੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਧੰਨ ਹਨ ਜੀ। ਜੋ 13 ਪੋਹ ਆ ਗਿਆ ਹੈ ਜੀ। ਬੱਚਿਆਂ ਨੂੰ ਸਾਡੇ ਕਿਰਦਾਰ ਤੋਂ, ਸਾਡੇ ਵਿਹਾਰ ਤੋਂ ਸਭ ਕੁਝ ਆਪੇ ਸਿੱਖਿਆ ਮਿਲੇਗੀ ਜੀ। ਧੱਕੇ ਨਾਲ ਕੋਈ ਧੱਕਾਸ਼ਾਹੀ ਕਿਤੇ ਨਹੀਂ ਚੱਲਣੀ ਜੀ। ਸਾਰਿਆਂ ਨੂੰ ਆਜ਼ਾਦੀ ਹੈ, ਜਿਵੇਂ ਜੀਣਾ ਹੈ ਕਿਸੇ ਨੇ, ਪਰਮੇਸ਼ਰ ਵੱਲੋਂ ਆਜ਼ਾਦੀ ਹੈ ਜੀ। ਠੀਕ ਹੈ, ਜਿੰਨੇ ਚੌਕੇ ਛੱਕੇ ਲਾਣੇ ਹਨ, ਉਹਨੂੰ ਪਤਾ ਹੈ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਜੇ ਜੰਗ 'ਚ ਸੀ, ਫਿਰ ਉਹੋ ਜਿਹਾ ਵਿਹਾਰ ਕਰਨਾ ਪਿਆ। ਅੱਜ ਸ਼ਬਦਾਂ ਦੀ ਲੜਾਈ ਹੈ, ਸ਼ਬਦ ਸਭ ਤੋਂ ਵੱਡਾ ਹਥਿਆਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਬੋਲਬਾਲਾ ਹੈ ਜੀ। ਪੰਥ ਕਈ ਹੋ ਸਕਦੇ ਹਨ, ਪਰ ਸਾਰਿਆਂ ਦਾ ਧਰਮ ਇੱਕੋ ਹੀ ਹੈ। ਅੱਜ ਝਗੜੇ ਹੋ ਗਏ, ਰੱਬ ਦਾ ਝਗੜਾ ਛੱਡ ਕੇ ਤੂੰ ਜੀ ਜੀ, ਇੱਕੋ ਹੈ ਭਾਈ, ਇੱਕੋ ਹੈ। ਜਦੋਂ ਰਾਮ, ਅੱਲਾ, ਵਾਹਿਗੁਰੂ ਸਾਰੇ ਕਹਿੰਦੇ ਇੱਕ ਹੈ, ਠੀਕ ਹੈ, ਸਭ ਕਾ ਮਾਲਕ ਏਕ ਹੈ, ਫਿਰ ਝਗੜਾ ਕਾਹਦਾ ਹੈ? ਸਾਡੀ ਸਮਝ ਦਾ ਝਗੜਾ ਹੈ, ਸਾਡੀ ਛੋਟੀ ਮੱਤ ਹੈ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਸੋ ਦਾਸ ਤੋਂ ਬਹੁਤ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9417437746 ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਸਿੱਖੀ ਸਿੱਖਿਆ ਗੁਰ ਵਿਚਾਰ ਜੀ, ਸਿੱਖ ਬਣਨਾ ਪਏਗਾ। ਕੀ ਸਿੱਖ ਹੰਕਾਰ ਕਰੇਗਾ ਜੋ ਸਿੱਖਿਆ ਲੈ ਰਿਹਾ ਹੈ ਜੀ।